ਇਹ ਪੰਜਾਬ ਇਹ ਪੰਜਾਬ ਪੁਲਿਸ ਦੀ ਗੁੰਡਾਗਰਦੀ ਹੈ, ਸੱਚ ਪੰਜਾਬ ਪੁਲਿਸ ਦੀ ਗੁੰਡਾਗਰਦੀ ਹੈ, ਇਹ ਪੰਜਾਬ ਪੁਲਿਸ ਦੀ ਗੁੰਡਾਗਰਦੀ ਹੈ।
ਕਿ ਅੰਦਰ ਦੋ ਸੌ ਗੁੰਡਾ ਵਾੜਿਆ, ਕਾਹਦੇ ਵਾਸਤੇ ਵਾੜਿਆ? ਕਿ ਸਿਰਫ ਤੇ ਸਿਰਫ ਇਹ ਹੈ ਕਿ ਇਕੱਲੇ ਕੈਂਡੀਡੇਟ ਅੰਦਰ ਜਾਣ, ਉਹਨਾਂ ਦੀ ਕੁੱਟਮਾਰ ਹੋਵੇ, ਉਹਨਾਂ ਦੀਆਂ ਫਾਈਲਾਂ ਪਾੜੀਆਂ ਜਾਣ, ਇਹਦੇ ਕਰਕੇ ਉਹਨਾਂ ਨੇ ਅੰਦਰ ਦੋ ਸੌ ਭਾਇਆ ਹੋਇਆ।
ਨਹੀਂ, ਜਿਹੜਾ ਅੰਦਰ ਦੋ ਸੌ ਬੰਦਾ ਵਾ, ਤੁਸੀਂ ਜ਼ਿੰਮੇਵਾਰੀ ਚੱਕਦੇ ਹੋ ਜੇ ਨਹੀਂ ਪਾੜਨਗੇ ਉਹ? ਡੀਐਸਪੀ ਸਾਹਿਬ, ਡੀਐਸਪੀ ਸਾਹਿਬ, ਤੁਸੀਂ ਰਿਸਪੌਂਸਿਬਿਲਟੀ ਲੈਂਦੇ ਹੋ? ਇਹ ਡੀਐਸਪੀ ਸਾਹਿਬ,
ਓਏ ਧੱਕਾ ਮਾਰਦੇ ਪਏ ਵੇਖੀ
ਪੱਤਰਕਾਰਾਂ ਨੂੰ ਨਹੀਂ ਅੰਦਰ ਜਾਣ ਦਿੰਦੇ ਪਏ।
ਜਿਹੜੇ ਉਹ ਰੰਗ ਬਰੰਗੇ ਵਾਲਾਂ ਵਾਲੇ ਬੰਦੇ ਵਾੜੇ ਆ, ਉਹ ਐਮਸੀ ਦੇ ਉਮੀਦਵਾਰ ਨੇ ਇੱਥੋਂ ਦੇ ਮੁੰਡੇ?
ਬਿਲਕੁਲ ਬਾਹਰ ਦੇ ਬੰਦੇ ਨੇ, ਵੋਟ ਵੀ ਹੈ ਨਹੀਂ, ਕਿਰਾਏ ਤੇ ਗੁੰਡੇ ਲਿਆਂਦੇ ਨੇ, ਕਿਰਾਏ ਤੇ ਗੁੰਡੇ ਲਿਆ ਕੇ ਕੱਲ ਵੀ ਕਿਰਾਏ ਤੇ ਗੁੰਡੇ ਸੀ।
ਇਹ ਕੋਈ ਆਮ ਆਦਮੀ ਇੱਕ ਸਿਰਫ ਨਾ ਆਮ ਆਦਮੀ ਐਮਐਲਏ ਸਾਹਿਬ ਨੂੰ ਮੈਂ ਕਹਿੰਦਾ, ਜੇ ਉਹਨਾਂ ਜੇ ਉਹਨਾਂ 'ਚ ਇੰਨਾ ਹੀ ਦਮ ਆ ਨਾ, ਆਪ ਆਉਣ ਇੱਥੇ ਆ ਕੇ ਲੜਨ। ਅਸੀਂ ਤਾਂ ਇੱਥੇ ਖੜੇ ਹਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਅਸੀਂ ਵਰਕਰਾਂ ਤੇ ਨਹੀਂ ਸਿੱਟਦੇ, ਅਸੀਂ ਉਹਨਾਂ ਲੀਡਰ ਦੇ ਵਿੱਚੋਂ ਨਹੀਂ ਜੋ ਆਪਦੇ ਵਰਕਰਾਂ ਨੂੰ ਮੂਹਰੇ ਕਰ ਦਿੰਦੇ ਨੇ ਮਰਨ ਲਈ, ਅਸੀਂ ਖੁਦ ਖੜੇ ਹਾਂ। ਸਾਡੇ ਨਾਲ ਪੱਤਰਕਾਰ ਆਏ ਹੋਏ ਆ, ਪੱਤਰਕਾਰ ਭੇਜੋ, ਅਸੀਂ ਅੰਦਰ ਮਾਹੌਲ ਚੈੱਕ ਕਰਨਾ, ਅੰਦਰ ਕੌਣ ਹੈਗਾ ਕੌਣ ਨਹੀਂ, ਕਿੰਨੇ ਉਮੀਦਵਾਰ ਵਾਕਈ ਉਮੀਦਵਾਰ ਆ।
ਜਾਂ ਤੂੰ ਤੂੰ ਲੈ ਕੇ ਦੇ ਵੀ ਮੇਰੀ ਜ਼ਿੰਮੇਵਾਰੀ, ਅੰਦਰ ਕੋਈ ਨਹੀਂ ਕੁਛ ਹੋਊਗਾ, ਲਿਖ ਕੇ ਦੇ ਦੇ।
ਅੰਦਰ ਕੋਈ ਕੁਛ ਨਹੀਂ ਹੋਊਗਾ, ਲਿਖ ਕੇ ਦੇ ਦਿਓ।
ਅੰਦਰ ਸਾਰੇ ਕੈਂਡੀਡੇਟ ਖੜੇ ਆ।
ਅੰਦਰ ਪੰਜਾਹ
ਨਾਲ ਸਾਡਾ ਵਕੀਲ ਜਾਊਗਾ, ਚੈੱਕ ਕਰੇ ਉਹਨੇ, ਖੋਲ੍ਹ ਹੀ ਚੈੱਕ ਕਰ ਲੈਂਦੇ।
ਦੇਖੇ ਹੋਣੇ ਆ ਜਾ ਕੇ ਕੈਂਡੀਡੇਟ ਅੰਦਰ। ਚਲੋ ਖੋਲੋ ਤੁਸੀਂ, ਚੈੱਕ ਕਰ ਲੈਨੇ।
ਮੈਂ ਮੈਂ
ਮਾਹੌਲ ਬਣਾਇਆ ਹੋਇਆ।
ਕਾਗਜ਼ ਭਰਨ ਕਿਉਂ ਨਹੀਂ ਦਿੰਦੇ? ਕੀ ਲੱਗਦਾ ਕਿ ਮੁਕਾਬਲਾ ਨਹੀਂ ਕਰ ਪਾਉਣਗੇ ਜਾਂ ਕੋਈ ਹੋਰ ਕਾਰਨ ਹੈ ਇਹਦੇ ਪਿੱਛੇ?
ਮੁਕਾਬਲਾ ਕੀ, ਇਹ ਮੁਕਾਬਲੇ ਰੇਸ ਦੇ ਵਿੱਚ ਹੀ ਹੈ ਨਹੀਂ, ਇਹ ਦੂਜੇ ਨੰਬਰ ਤੇ ਵੀ ਨਹੀਂ ਆਉਣੇ। ਇੱਥੋਂ ਦੇ ਐਮਐਲਏ ਨੇ ਪਿਛਲੀ ਪੰਚਾਇਤੀ ਚੋਣਾਂ ਦੇ ਵਿੱਚ ਕੋਟਲਾ ਮੇਹਰ ਸਿੰਘ ਵਾਲੇ ਇੱਕ ਘਰ ਦਾ ਚੁੱਲ੍ਹਾ ਬੁਝਾਇਆ। ਕੱਲ੍ਹ ਵੀ ਸਾਨੂੰ ਇੱਥੋਂ ਖੱਜਲ ਖਰਾਬ ਕਰਕੇ ਇਹਨਾਂ ਨੇ ਗੁੰਡੇ ਅਨਸਰ ਆਪਦੇ ਸੱਦੇ ਹੋਏ ਸੀ ਅੰਦਰ, ਇੱਕ ਪਹਾੜੇ ਦੇ ਜਿਹੜੇ ਗੁੰਡੇ ਸੱਦੇ ਹੋਏ ਸੀ ਤੇ ਆਰਓ ਸਾਹਿਬ ਦੀ ਮਿਲੀ ਭੁਗਤ ਸੀ। ਉਹ ਕਹਿੰਦੇ ਕਿ ਤੁਹਾਡੇ ਕੋਲੇ ਐਨਓਸੀ ਨਹੀਂ ਗੀ, ਪਰ ਚੋਣ ਕਮਿਸ਼ਨ ਦੀ ਹਦਾਇਤ ਹੈ ਕਿ ਤੁਸੀਂ ਸਵੈ ਘੋਸ਼ਣਾ ਪੱਤਰ ਲਗਾ ਕੇ ਤੁਸੀਂ ਆਪਦੇ ਨੋਮੀਨੇਸ਼ਨ ਫਿਲ ਕਰ ਸਕਦੇ ਹੋ।
ਜਿਹੜਾ ਅੰਦਰ ਦੋ ਸੌ ਬੰਦਾ ਇਹਨਾਂ ਨੇ ਇਲੀਗਲ ਵਾੜਿਆ ਵਾ, ਜਿਵੇਂ ਕੱਲ ਸਾਡੇ ਕਾਗਜ਼ ਪਾੜੇ ਗਏ ਆ, ਉਹ ਪੁਲਿਸ ਦੀ ਜ਼ਿੰਮੇਵਾਰੀ ਹੋਊਗੀ, ਸਾਡਾ ਉਮੀਦਵਾਰ ਸੇਫ ਰਵੇ, ਅੰਦਰ ਅਸੀਂ ਨਾਲ ਜਾਵਾਂਗੇ।
ਅੰਦਰ ਕੀ ਮਾਹੌਲ ਆ, ਅਸੀਂ ਕੈਂਡੀਡੇਟ ਆਏ ਨਹੀਂ ਜਾਣ ਦੇ ਸਕਦੇ, ਇਦਾਂ ਨਹੀਂ ਕੈਂਡੀਡੇਟ ਅਸੀਂ ਜਾਣ ਦੇ ਸਕਦੇ ਅੰਦਰ ਜੀ।
ਨਾਲ ਕੈਂਡੀਡੇਟ ਐਡਵੋਕੇਟ ਜਾਣਗੇ, ਮੈਂ ਜਾਊਂਗਾ। ਮੈਂ ਮੈਂ ਨਹੀਂ, ਮੈਂ ਅਥਾਰਟੀ ਅਥਾਰਟੀ ਆ।
ਅਸੀਂ ਅਸੀਂ ਸਾਡੇ ਨਾਲ ਪੱਤਰਕਾਰ ਆਏ ਹੋਏ ਆ, ਪੱਤਰਕਾਰ ਭੇਜੋ, ਅਸੀਂ ਅੰਦਰ ਮਾਹੌਲ ਚੈੱਕ ਕਰਨਾ, ਅੰਦਰ ਕੌਣ ਹੈਗਾ ਕੌਣ ਨਹੀਂ, ਕਿੰਨੇ ਉਮੀਦਵਾਰ ਵਾਕਈ ਉਮੀਦਵਾਰ ਆ।
ਜਾਂ ਤੂੰ ਤੂੰ ਲੈ ਕੇ ਦੇ ਵੀ ਮੇਰੀ ਜ਼ਿੰਮੇਵਾਰੀ, ਅੰਦਰ ਕੋਈ ਨਹੀਂ ਕੁਛ ਹੋਊਗਾ, ਲਿਖ ਕੇ ਦੇ ਦਿਓ ਤੁਸੀਂ ਇੱਥੋਂ ਸਿਕਿਉਰਿਟੀ ਵਾਲੇ
ਅੰਦਰ ਕੋਈ ਕੁਛ ਨਹੀਂ ਹੋਊਗਾ, ਲਿਖ ਕੇ ਦੇ ਦਿਓ,
ਵੀ ਸਾਡੀ ਕੋਈ ਫਾਈਲ ਨਹੀਂ ਫੜੂਗਾ, ਕੋਈ ਫਾਈਲ ਨਹੀਂ ਪਾੜੂਗਾ, ਤੁਸੀਂ ਜ਼ਿੰਮੇਵਾਰੀ ਲੈ ਲਓ।
ਜ਼ਿੰਮੇਵਾਰੀ ਲਿਖ ਕੇ ਦਿਓ ਸਾਨੂੰ।
ਨਹੀਂ, ਕੱਲ ਪਾੜੀਆਂ ਗਈਆਂ,
ਨਹੀਂ ਜੀ ਕੋਈ ਗੱਲ, ਸਾਨੂੰ ਇਤਰਾਜ਼ ਹੈ ਇਸ ਤੇ ਜੀ।
ਪਾੜੀ ਹੈ, ਪਾੜੀ ਹੈ ਗੱਲ,
ਅਸੀਂ ਅਸੀਂ ਤੁਹਾਨੂੰ ਕਹਿ ਰਹੇ ਹਾਂ, ਰਿਸਪੈਕਟਫੁਲੀ ਕਹਿ ਰਹੇ ਹਾਂ ਕਿ ਤੁਸੀਂ ਸਾਨੂੰ ਲਿਖ ਕੇ ਦੇ ਦਿਓ, ਠੀਕ ਹੈ?
ਲਿਖ ਕੇ ਦੇ ਦਿਓ, ਤੁਹਾਡੀ ਜ਼ਿੰਮੇਵਾਰੀ ਹੈ, ਕੋਈ ਗੱਲ ਨਹੀਂ, ਲੈ ਜਾਓ।
ਤੁਹਾਡੀ ਜ਼ਿੰਮੇਵਾਰੀ, ਅਸੀਂ ਕੱਲ੍ਹ ਕੈਂਡੀਡੇਟ ਭੇਜ ਦਿੰਦੇ ਹਾਂ,
ਅਸੀਂ ਕੈਂਡੀਡੇਟ ਕਰ ਦਿੰਦੇ ਆ ਅੱਗੇ, ਨਾਲ
ਕੈਂਡੀਡੇਟ ਹੀ ਭੇਜਾਂਗੇ।
ਅਸੀਂ
ਸਾਡਾ
ਵਿਖਾਓ ਸਾਨੂੰ ਕੌਣ
ਐਡਵੋਕੇਟ ਨਾਲ ਜਾਂਦੇ ਅਸੀਂ, ਐਡਵੋਕੇਟ ਨਾਲ ਲੈ ਕੇ ਜਾਵਾਂਗੇ।
ਨਾਲ ਸਾਡਾ ਵਕੀਲ ਜਾਊਗਾ।
ਉਹ ਬਿਨਾਂ ਕੈਂਡੀਡੇਟ, ਉਹ ਸਾਰੇ ਕੈਂਡੀਡੇਟ ਖੜੇ ਅੰਦਰ, ਅੰਦਰ ਸਾਰੇ ਕੈਂਡੀਡੇਟ ਖੜੇ ਆ।
ਜਿਹੜੇ ਅੰਦਰ ਗਏ ਪੰਜਾਹ ਬੰਦੇ, ਅੰਦਰ ਪੰਜਾਹ ਬੰਦੇ ਜਿਹੜੇ
ਤੇ ਜਿਹੜੇ ਉਹ ਸੌ
ਪੰਜਾਹ ਬੰਦੇ ਚਲੋ ਤੁਸੀਂ ਤੁਸੀਂ
ਨਾਰਮਲ ਬੰਦੇ ਵੀ ਹੈਗੇ ਆ।
ਜਿਹੜਾ ਸੱਠ ਸੱਤਰ
ਸਰ ਕੈਂਡੀਡੇਟ ਵਾੜੇ
ਤੁਸੀਂ ਤੁਸੀਂ
ਸੌ ਬੰਦਾ ਹੋਰ ਖੜਾ ਉਹ।
ਆ, ਤੁਸੀਂ ਕੈਂਡੀਡੇਟ ਵਾੜੇ, ਸਾਡੇ ਨਾਲ ਇੱਕ ਪੱਤਰਕਾਰ, ਇੱਕ ਬੰਦਾ ਵੀ ਜਾਊਗਾ ਅੰਦਰ,
ਜ਼ਿੰਮੇਵਾਰੀ ਲੈ ਲਓ,
ਇੱਕ ਬੰਦਾ ਜਾਊ, ਅਸੀਂ ਅੰਦਰ ਜਾ ਕੇ ਆਉਣਾ।
ਪੱਤਰਕਾਰ ਨਾਲ ਜਾਊਗਾ, ਦੇਖ ਆਉਣੇ ਆ ਜਾ ਕੇ ਕੈਂਡੀਡੇਟ ਅੰਦਰ।
ਨਾਲ ਸਾਡਾ ਵਕੀਲ ਜਾਊਗਾ, ਚੈੱਕ ਕਰੇ ਆਉਂਦੇ ਆ, ਹੋਰ ਲਈ ਚੈੱਕ ਕਰ ਲੈਂਦੇ ਆ,
ਚਲੋ ਖੋਲੋ, ਤੁਸੀਂ ਚੈੱਕ ਕਰ ਲੈਨੇ।
ਮੈਂ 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 ਅਥਾਰਟੀ ਲੈਟਰ ਦੇਣਾ ਪਾਰਟੀ ਦਾ।
ਸਾਡੇ ਵਕੀਲ ਸਾਹਿਬ ਅੰਦਰ ਜਾਣਗੇ, ਸਾਡੇ ਸਾਡੇ ਪੱਤਰਕਾਰ ਅੰਦਰ ਜਾਣਗੇ, ਅੰਦਰ ਦੇਖ ਕੇ ਆਉਣਗੇ।
ਨਾਲ ਅਸੀਂ ਭਰਵਾਉਣੇ ਆ ਜੀ। ਔਰ ਇਹਦੇ ਪਿੱਛੇ ਮਾਨਯੋਗ ਸੁਪਰੀਮ ਕੋਰਟ ਨੇ ਬਹੁਤ ਸਟ੍ਰਿਕਟ ਫੈਸਲਾ ਦਿੱਤਾ ਸੀ, ਜਿਹੜਾ ਪਿਛਲੀ ਵਾਰੀ ਹੋਇਆ, ਰੂਰਲ ਚੋਣਾਂ ਹੋਈਆਂ ਪੰਚਾਇਤਾਂ ਦੀਆਂ, ਸੇਮ ਹੁਣ ਸ਼ਹਿਰ ਦੀਆਂ, ਆਹੀ ਹਾਲ ਉਦੋਂ ਹੋਇਆ। ਤਿੰਨ ਹਜ਼ਾਰ ਤੇ ਸੁਪਰੀਮ ਕੋਰਟ ਵੀ ਹੈਰਾਨ ਸੀ ਵੀ ਸਰਬਸੰਮਤੀਆਂ ਹੋ ਗਈਆਂ। ਸੋ ਇਸ ਕਰਕੇ ਤੁਸੀਂ ਪੁਲਿਸ ਮੁਲਾਜ਼ਮ ਹੈ, ਤੁਸੀਂ ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਦੀ ਪਾਲਣਾ ਕਰੋ, ਜਿਹੜੀਆਂ ਹਦਾਇਤਾਂ ਉਹਨਾਂ ਨੇ ਪੰਚਾਇਤੀ ਇਲੈਕਸ਼ਨਾਂ ਦਿੱਤੀਆਂ ਜੋ ਪੰਜਾਬ 'ਚ ਹੋਇਆ। ਤੁਸੀਂ ਧਿਰ ਨਾ ਬਣੋ। ਸਾਡੀ ਅਰਜ਼ ਤੁਹਾਨੂੰ ਇਹ, ਅਸੀਂ ਨੋਮੀਨੇਸ਼ਨ ਫਾਈਲ ਕਰਨੇ, ਸਾਡਾ ਕਨਸਟੀਟਿਊਸ਼ਨਲ ਰਾਈਟ ਆ, ਤੁਸੀਂ ਪ੍ਰੋਟੈਕਸ਼ਨ ਨਾਲ ਸਾਡੀਆਂ ਫਾਈਲ ਕਰਾਉਣੀਆਂ ਵਾ। ਅੰਦਰ ਕੋਈ ਗਲਤ ਅਨਸਰ ਹੋਇਆ, ਰਿਸਪੌਂਸੀਬਲ ਤੁਸੀਂ ਹੋਵੋਗੇ ਜੇ ਕੋਈ ਸਾਡੀ ਕੈਂਡੀਡੇਟ ਫੜੂਗਾ।
ਤੁਸੀਂ ਸਰ ਪਬਲਿਕ ਸਰਵੈਂਟ ਹੋ ਤੇ ਪਲੀਜ਼ ਸਾਨੂੰ ਇਹ ਵੀ ਆਪਦੀ ਵੀ ਜਾਣਕਾਰੀ ਸਾਨੂੰ ਦੇ ਦਿਓ, ਤੁਹਾਡਾ ਨਾਮ ਕੀ ਆ, ਤੁਹਾਡੀ ਪੋਸਟ ਕੀ ਆ, ਰੈਂਕ ਕੀ ਆ, ਪਲੀਜ਼ ਸਾਨੂੰ ਉਸ ਬਾਰੇ ਵੀ ਜਾਣਕਾਰੀ ਦਿਓ।
ਸਾਡੀ ਤੁਹਾਨੂੰ ਇਹੀ ਅਰਜ਼ ਹੈ। ਤੁਹਾਡਾ ਰੈਂਕ ਕੀ ਹੈ, ਤੁਹਾਡਾ ਨਾਮ ਕੀ ਹੈ, ਪ੍ਰੈਸ ਖੜੀ ਹੈ, ਤੁਸੀਂ ਦੱਸ ਦਿਓ ਤੁਸੀਂ ਆਪਦਾ ਨਾਮ, ਡੈਜ਼ਿਗਨੇਸ਼ਨ, ਕਿੱਥੇ ਤੈਨਾਤ ਹੋ।
ਦੱਸੋ।
ਤੁਸੀਂ ਬੁਲਾ ਲਓ, ਸੀਨੀਅਰ ਅਫਸਰ ਬੁਲਾ ਲਓ, ਡਿਪਟੀ ਸਾਹਿਬ ਬੁਲਾ ਲਓ, ਐਸਐਚਓ ਬੁਲਾ ਲਓ, ਐਸਡੀਐਮ ਸਾਹਿਬ ਬੁਲਾ ਲਓ, ਜਿਹੜਾ ਵੀ ਮਾਨਯੋਗ ਅਫਸਰ ਹਾਜ਼ਰ ਹੈ ਮੌਕੇ ਤੇ ਉਹ ਬੁਲਾ ਲਓ।
ਚਲੋ ਜੀ, ਬੁਲਾ ਲਓ, ਬੁਲਾ ਦਿਓ, ਬੁਲਾਓ, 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 ਜਿਹਨੂੰ ਮਰਜ਼ੀ ਬੁਲਾਓ।
ਬਾਈ ਜੀ, ਕੀ ਕਾਰਨ ਮੰਨਦੇ ਹੋ, ਅੰਦਰ ਕਿਉਂ ਨਹੀਂ ਜਾਂਦੇ ਤੁਹਾਨੂੰ?
ਬਾਈ ਜੀ, ਤੁਸੀਂ ਦੇਖ ਰਹੇ ਹੋ, ਅਸੀਂ ਕੱਲ ਵੀ ਇੱਥੇ ਨੋਮੀਨੇਸ਼ਨ ਭਰਨ ਆਏ ਸੀਗੇ ਆਪਦੇ ਉਮੀਦਵਾਰਾਂ ਨੂੰ ਨਾਲ ਲੈ ਕੇ। ਕੱਲ ਵੀ ਸਾਨੂੰ ਇੱਥੇ ਖੱਜਲ ਖਰਾਬ ਕਰਕੇ ਇਹਨਾਂ ਨੇ ਗੁੰਡੇ ਅਨਸਰ ਆਪਦੇ ਸੱਦੇ ਹੋਏ ਸੀ ਅੰਦਰ। ਇੱਕ ਪਹਾੜੇ ਦੇ ਜਿਹੜੇ ਗੁੰਡੇ ਸੱਦੇ ਹੋਏ ਸੀ, ਸਾਡੇ ਅਕਾਲੀ ਦਲ ਦੇ ਵਰਕਰਾਂ ਨੇ ਉਹਨਾਂ ਨੂੰ ਇੱਥੋਂ ਭਜਾਇਆ ਪਾਸੇ, ਠੀਕ ਹੈ। ਉਸ ਤੋਂ ਬਾਅਦ ਲਾਈਨ ਦੇ ਵਿੱਚ ਸਾਡੇ ਉਮੀਦਵਾਰ ਪੰਦਰਾਂ ਦੇ ਪੰਦਰਾਂ ਉਮੀਦਵਾਰ, ਸਾਡੇ ਕੋਲੇ ਸਾਰੀ ਵੀਡੀਓਗ੍ਰਾਫੀ ਆ, ਸਾਰੀਆਂ ਫੋਟੋਆਂ ਨੇ, ਪੰਦਰਾਂ ਦੇ ਪੰਦਰਾਂ ਸਾਡੇ ਉਮੀਦਵਾਰ ਕੱਲ ਲਾਈਨ 'ਚ ਲੱਗੇ ਤੇ ਆਰਓ ਸਾਹਿਬ ਦੀ ਮਿਲੀ ਭੁਗਤ ਸੀ। ਉਹ ਕਹਿੰਦੇ ਕਿ ਤੁਹਾਡੇ ਕੋਲੇ ਐਨਓਸੀ ਨਹੀਂ ਗੀ, ਪਰ ਚੋਣ ਕਮਿਸ਼ਨ ਦੀ ਹਦਾਇਤ ਹੈ ਕਿ ਤੁਸੀਂ ਸਵੈ ਘੋਸ਼ਣਾ ਪੱਤਰ ਲਗਾ ਕੇ ਤੁਸੀਂ ਆਪਦੇ ਨੋਮੀਨੇਸ਼ਨ ਫਿਲ ਕਰ ਸਕਦੇ ਹੋ। ਉਹਦੇ ਉੱਤੇ ਵੀ ਇਹਨਾਂ ਨੇ ਸਾਨੂੰ ਖੱਜਲ ਖਰਾਬ ਕੀਤਾ। ਕੱਲ ਤਿੰਨ ਵਜੇ ਆ ਕੇ ਕੱਲ ਆਰਓ ਸਾਹਿਬ ਕੱਲ ਕਹਿੰਦੇ ਆ ਕਿ ਹਾਂ, ਮੈਨੂੰ ਹੁਣ ਹਦਾਇਤ ਹੋਈ ਆ ਕਿ ਮੈਂ ਐਨਓਸੀ ਤੋਂ ਬਗੈਰ ਸਵੈ ਘੋਸ਼ਣਾ ਦੇ ਆਧਾਰ ਤੇ ਤੁਹਾਡੇ ਫਾਰਮ ਜਮ੍ਹਾਂ ਕਰਾਉਂਗਾ। ਅੱਜ ਤੁਸੀਂ ਵੇਖ ਰਹੇ ਹੋ ਇਹਨਾਂ ਦਾ, ਮੈਂ ਸ਼ਰਤ ਨਾਲ ਕਹਿਣਾ, ਅੰਦਰ ਦੋ ਸੌ ਬੰਦਾ, ਜੇ ਦੋ ਸੌ ਬੰਦਾ ਨਾ ਹੋਵੇ ਤਾਂ ਅਸੀਂ ਨੋਮੀਨੇਸ਼ਨ ਹੀ ਨਹੀਂ ਭਰਾਂਗੇ।
ਠੀਕ ਹੈ। ਅੱਛਾ, ਜਿਹੜੇ ਹੋਰਾਂ ਹਲਕਿਆਂ ਦੇ ਬੰਦੇ ਉਹ ਇੱਥੇ ਕੀ ਕਰਦੇ ਨੇ? ਜਿਹੜੇ ਹੋਰ ਕਈ ਹਲਕਿਆਂ ਦੇ ਬੰਦੇ ਦੇਖ ਰਹੇ ਆ ਸਵੇਰੇ।
ਇਹੀ ਤਾਂ ਜਿਹੜੇ ਇਹਨਾਂ ਨੇ ਗੁੰਡਾਗਰਦੀ ਵਾਸਤੇ ਗੁੰਡਾ ਅਨਸਰ ਸੱਦੇ ਹੋਏ ਆ। ਇਹ ਕੋਈ ਆਮ ਆਦਮੀ, ਇੱਕ ਸਿਰਫ ਨਾ ਆਮ ਆਦਮੀ, ਇੱਥੋਂ ਦੇ ਐਮਐਲਏ ਨੇ ਪਿਛਲੀ ਪੰਚਾਇਤੀ ਚੋਣਾਂ ਦੇ ਵਿੱਚ ਕੋਟਲਾ ਮੇਹਰ ਸਿੰਘ ਵਾਲੇ ਇੱਕ ਘਰ ਦਾ ਚੁੱਲ੍ਹਾ ਬੁਝਾਇਆ। ਉਹਦੇ ਉਹਦੇ ਉਹਦਾ ਉਸ ਬੰਦੇ ਦਾ ਪੁੱਤ ਅੱਠ ਸਾਲ ਦਾ, ਇੱਕ ਕੁੜੀ ਆ ਚਾਰ ਸਾਲ ਦੀ, ਤੇ ਉਹਦੀ ਜਵਾਨ ਜਿਹੜੀ ਘਰ ਵਾਲੀ ਸੀ ਅੱਜ ਰੁਲ ਰਹੇ ਆ। ਇਹੋ ਜਿਹੇ ਐਮਐਲਏ ਨੇ ਤੇ ਅੱਜ ਵੀ, ਕੱਲ ਵੀ ਇੱਥੇ ਇਹਨਾਂ ਨੇ ਪੂਰਾ ਲੜਾਈ ਦਾ ਮਾਹੌਲ ਬਣਾਇਆ ਤੇ ਅੱਜ ਵੀ ਇਹ ਪੂਰਾ ਲੜਾਈ ਦਾ ਮਾਹੌਲ ਬਣਾਇਆ ਹੋਇਆ ਨੇ।
ਕਾਗਜ਼ ਭਰਨ ਕਿਉਂ ਨਹੀਂ ਦਿੰਦੇ? ਕੀ ਲੱਗਦਾ ਕਿ ਮੁਕਾਬਲਾ ਨਹੀਂ ਕਰ ਪਾਉਣਗੇ ਜਾਂ ਕੋਈ ਹੋਰ ਕਾਰਨ ਹੈ ਇਹਦੇ ਪਿੱਛੇ?
ਬਿਲਕੁਲ ਮੁਕਾਬਲਾ ਕੀ, ਇਹ ਮੁਕਾਬਲੇ ਰੇਸ ਦੇ ਵਿੱਚ ਹੀ ਹੈ ਨਹੀਂ, ਇਹ ਦੂਜੇ ਨੰਬਰ ਤੇ ਵੀ ਨਹੀਂ ਆਉਣੇ। ਕਿ ਇਹਨਾਂ ਨੇ ਇਹੀ ਕਾਰਨ ਆ, ਇਹੀ ਡਰ ਸਤਾ ਰਿਹਾ ਇਹਨਾਂ ਨੂੰ। ਜੇ ਇਹਨਾਂ ਨੇ ਇੰਨੇ ਹੀ ਚੰਗੇ ਕੰਮ ਕੀਤੇ ਆ, ਇੰਨਾ ਵਿਕਾਸ ਕੀਤਾ ਹੋਵੇ, ਤਾਂ ਫਿਰ ਫਾਈਲ ਕਿਉਂ ਨਹੀਂ, ਨੋਮੀਨੇਸ਼ਨ ਕਿਉਂ ਨਹੀਂ ਭਰਨ ਤੇ ਇਲੈਕਸ਼ਨ ਲੜੋ। ਅਸੀਂ ਪੰਚਾਇਤੀ ਚੋਣਾਂ ਦੇ ਵਿੱਚ ਇਹਨਾਂ ਨੂੰ ਆਪਦੀ ਉਹ ਜੋ ਰਿਪੋਰਟ ਸੀ ਉਹ ਪਤਾ ਲੱਗ ਚੁੱਕੀ ਆ। ਇਸ ਹਲਕਾ ਬਾਘਾ ਪੁਰਾਣਾ ਦੀ ਜੇ ਮੈਂ ਗੱਲ ਕਰਾਂ, ਇਕਹੱਤਰ ਪੰਚਾਇਤਾਂ ਦੇ ਚੋਣਾਂ ਹੋਈਆਂ ਸੀ, ਜਿਹਦੇ ਵਿੱਚੋਂ ਪੰਜਾਹ ਪਰਸੈਂਟ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੇ ਔਨ ਰਿਕਾਰਡ ਆਏ, ਇਹ ਕੋਈ ਗੱਲ ਨਹੀਂ ਤੇ ਮੈਂ ਕਹਿ ਕੇ ਚੱਲਿਆ, ਔਨ ਰਿਕਾਰਡ ਪੰਜਾਹ ਪਰਸੈਂਟ ਉਮੀਦਵਾਰਾਂ ਨੇ ਸਾਡੇ ਨੇ ਇੱਥੇ ਇਲੈਕਸ਼ਨ ਜਿੱਤੇ ਨੇ। ਤੇ ਹੁਣ ਇਹੀ ਡਰ ਇਹਨਾਂ ਨੂੰ, ਇਹਨਾਂ ਦੀ ਮਿਊਨਿਸਪਲ ਕਮੇਟੀ ਬਣ ਨਹੀਂ ਰਹੀ।
ਕਿੰਨੇ ਉਮੀਦਵਾਰ ਨੇ, ਕਿੰਨੇ ਉਮੀਦਵਾਰ ਨੇ ਤੁਹਾਡੇ?
ਤੁਸੀਂ ਮੇਰੀ ਗੱਲ ਸੁਣੋ ਜੀ ਮਾੜੀ ਜੀ, ਮੈਂ ਤੁਹਾਨੂੰ ਨਾ ਇੱਕ ਗੱਲ ਦੱਸਦਾ ਜੀ, ਮੈਂ ਸਵਾ ਦਸ ਵਜੇ ਇੱਥੋਂ ਗਿਆ ਜੀ, ਸਵਾ ਦਸ ਸਾਢੇ ਦਸ ਵਜੇ ਇੱਥੋਂ ਗਿਆ। ਇਹਨਾਂ ਨੇ ਘੱਟੋ ਘੱਟ ਸੌ ਡੇਢ ਸੌ ਬੰਦਾ ਅੰਦਰ ਗਿਆ ਜੀ ਇਹਨਾਂ ਦਾ। ਇਹਨਾਂ ਦਾ ਇਹ ਨਹੀਂ ਪਤਾ ਕਿਹੜੀ ਕੰਪਨੀ ਦਾ ਗਿਆ, ਮੈਨੂੰ ਨਹੀਂ ਪਤਾ ਕਿਹੜੀ ਕੰਪਨੀ ਦਾ ਗਿਆ, ਪਰ ਮੈਂ ਬੰਦੇ ਐਂ ਨੰਗੇ ਗਏ ਜੀ ਅੰਦਰ ਸਿੱਧੀ, ਇੱਥੇ ਖੜੇ ਸੀ ਬੰਦੇ, ਉਹ ਸਾਰੇ ਅੰਦਰ ਸੱਦ ਲਏ।
ਬੰਦੇ ਪਛਾਣ ਕੇ ਵਾੜਦੇ ਅੰਦਰ?
ਜੇ ਨਹੀਂ ਕਾਗਜ਼ ਭਰ ਦਿੰਦੇ ਫਿਰ ਅਗਲਾ ਐਕਸ਼ਨ ਕੀ ਹੋਊਗਾ ਤੁਹਾਡਾ?
ਅਸੀਂ ਸੜਕ ਜਾਮ ਕਰਾਂਗੇ, ਜੋ ਵੀ ਸਾਨੂੰ ਕਾਨੂੰਨੀ ਅਧਿਕਾਰ ਅਸੀਂ ਆ, ਜੋ ਵੀ ਅਸੀਂ ਆਪਣੇ ਵਕੀਲ ਸਾਹਿਬ ਨਾਲ ਲੈ ਕੇ ਆਏ ਆ, ਕੋਈ ਹੁੱਲੜ ਹੁੱਲੜਬਾਜ਼ੀ ਨਹੀਂ ਹੋਊਗੀ। ਇਹਨਾਂ ਨੂੰ ਅਸੀਂ ਇਹੀ ਕਿਹਾ ਕਿ ਸਾਨੂੰ ਅੰਦਰ ਜਾਣ ਦਿਓ, ਸਾਡਾ ਇੱਕ ਬੰਦਾ ਅੰਦਰ ਜਾਊਗਾ, ਤੁਸੀਂ ਪੱਤਰਕਾਰ ਵੀਰ ਨਾਲ ਜਾਓਗੇ, ਅੰਦਰ ਅਸੀਂ ਦੇਖਾਂਗੇ ਕਿ ਕਿੰਨੇ ਉੱਥੇ ਕਿੰਨੇ ਬੰਦੇ ਆ ਕਿੰਨੇ ਨਹੀਂ। ਜੇ ਉੱਥੇ ਕੋਈ ਬੰਦਾ ਨਹੀਂ ਹੋਊਗਾ, ਸਿਰਫ ਉਮੀਦਵਾਰ ਹੋਣਗੇ, ਤਾਂ ਸਾਡੇ ਵੀ ਇਕੱਲੇ ਉਮੀਦਵਾਰ ਚਲੇ ਜਾਣਗੇ। ਜੇ ਇਹਨਾਂ ਦਾ ਦੋ ਸੌ ਬੰਦਾ ਤਾਂ ਇਹ ਚਲੇ ਜਾਣ, ਤੇ ਨਹੀਂ ਫਿਰ ਐਮਐਲਏ ਸਾਹਿਬ ਨੂੰ ਮੈਂ ਕਹਿੰਦਾ ਆਪ ਆਉਣ ਇੱਥੇ। ਮੈਂ ਕੱਲ ਵੀ ਬੇਨਤੀ ਕੀਤੀ ਸੀ, ਜੇ ਉਹਨਾਂ ਜੇ ਉਹਨਾਂ 'ਚ ਇੰਨਾ ਹੀ ਦਮ ਆ ਨਾ, ਆਪ ਆਉਣ ਇੱਥੇ ਆ ਕੇ ਲੜਨ। ਅਸੀਂ ਤਾਂ ਇੱਥੇ ਖੜੇ ਹਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਅਸੀਂ ਵਰਕਰਾਂ ਤੇ ਨਹੀਂ ਸੜਦੇ, ਅਸੀਂ ਉਹਨਾਂ ਲੀਡਰ ਦੇ ਵਿੱਚੋਂ ਨਹੀਂ ਜੋ ਆਪਦੇ ਵਰਕਰਾਂ ਨੂੰ ਮੂਹਰੇ ਕਰ ਦਿੰਦੇ ਨੇ ਮਰਨ ਲਈ, ਅਸੀਂ ਖੁਦ ਖੜੇ ਹਾਂ। ਉਹਨੂੰ ਕਹੇ ਜੇ ਤੂੰ ਆਪ ਇਹੀ ਕਰਤੂਤਾ ਕਰਨ ਨਾ ਤਾਂ ਆਪ ਆਵੇ ਇੱਥੇ, ਆ ਕੇ ਦੇਖੇ ਕਿ ਕਿਹੜੇ ਭਾਅ ਵਿਕਦੀ ਹੈ, ਫਿਰ ਉਹਨੂੰ ਦੱਸਾਂਗੇ ਨਾ ਕਿ ਅੰਦਰ ਦੋ ਸੌ ਗੁੰਡਾ ਵਾੜਿਆ, ਕਾਹਦੇ ਵਾਸਤੇ ਵਾੜਿਆ ਉਹ, ਤੇ ਜਾਂ ਤਾਂ ਫਿਰ ਉਹਨਾਂ ਨੂੰ ਲੈ ਆਵੇ ਇੱਥੇ, ਹੁਣ ਬਾਹਰ ਚ ਲੈ ਆਵੇ। ਕਿ ਸਿਰਫ ਤੇ ਸਿਰਫ ਇਹ ਹੈ ਕਿ ਇਕੱਲੇ ਕੈਂਡੀਡੇਟ ਅੰਦਰ ਜਾਣ, ਉਹਨਾਂ ਦੀ ਕੁੱਟਮਾਰ ਹੋਵੇ, ਉਹਨਾਂ ਦੀਆਂ ਫਾਈਲਾਂ ਪਾੜੀਆਂ ਜਾਣ, ਇਹਦੇ ਕਰਕੇ ਉਹਨਾਂ ਨੇ ਅੰਦਰ ਦੋ ਸੌ ਭਾਇਆ ਹੋਇਆ।
ਵਕੀਲ ਸਾਹਿਬ, ਕਾਨੂੰਨ ਕੀ ਕਹਿੰਦਾ, ਰੋਕਿਆ ਜਾ ਸਕਦਾ ਇਸ ਤਰ੍ਹਾਂ ਕਿਸੇ ਨੂੰ? ਇਹ
ਦੇਖੋ, as per law constitutional right ਆ ਇਲੈਕਸ਼ਨ ਕੰਟੈਸਟ ਕਰਨ ਦਾ, ਪਰ ਮੈਂ ਮੀਡੀਆ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਵਾਂ ਵੀ ਇਸ ਤੋਂ ਪਹਿਲਾਂ ਜਿਹੜੀਆਂ ਪੰਚਾਇਤੀ ਇਲੈਕਸ਼ਨਾਂ ਹੋਈਆਂ ਸੀ, ਮਾਨਯੋਗ ਸੁਪਰੀਮ ਕੋਰਟ ਨੇ ਬੜੇ ਸਟ੍ਰਿਕਟ ਵਰਡ ਯੂਜ਼ ਕੀਤੇ ਸੀ ਔਰ ਡਾਇਰੈਕਸ਼ਨ ਕੀਤੀਆਂ ਸੀ ਵੀ ਇਹ ਪਹਿਲੀ ਵਾਰੀ ਹੋਇਆ ਪੰਜਾਬ ਵਰਗੀ ਸਟੇਟ 'ਚ ਤਿੰਨ ਹਜ਼ਾਰ ਪੰਚਾਇਤਾਂ ਯੂਨੈਨੀਮਸਲੀ ਬਣ ਔਰ ਉਹਦੇ ਵਿੱਚ ਜਿਹੜੇ ਲੋਕਾਂ ਦੇ ਕਾਗਜ਼ ਪਾੜੇ ਗਏ ਆ ਜਾਂ ਮੌਕੇ ਤੇ ਗੁੰਡਾਗਰਦੀ ਕਰਕੇ ਡਿਕਲੇਅਰ ਕੀਤੇ ਗਏ ਆ। ਮਾਨਯੋਗ ਹਾਈ ਕੋਰਟ ਨੂੰ ਵੀ ਉਹਨਾਂ ਨੇ ਹੁਕਮ ਕੀਤਾ ਵਾ, ਇਲੈਕਸ਼ਨ ਟ੍ਰਿਬਿਊਨਲ ਨੂੰ ਵੀ ਕੀਤਾ ਵੀ ਛੇ ਮੰਥ ਦੇ ਵਿੱਚ ਡਿਸਾਈਡ ਕੀਤੇ ਜਾਣ ਸਾਰੇ ਪੰਜਾਬ ਦੀਆਂ। ਉਹ ਸੀਗੀਆਂ ਰੂਰਲ, ਇਹ ਹੈਗੀਆਂ ਅਰਬਨ ਸ਼ਹਿਰੀ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਵੇਖਣਾ ਚਾਹੀਦਾ ਵੀ ਜਿਹੜਾ ਪਿਛਲੀ ਵਾਰੀ ਕਾਰਾ ਕੀਤਾ ਰੂਲਿੰਗ ਪਾਰਟੀ ਦੀ ਸ਼ਹਿ ਤੇ, ਉਹ ਤੇ ਮਾਨਯੋਗ ਸੁਪਰੀਮ ਕੋਰਟ ਨੇ ਕਿੱਡੀ ਸਖਤ ਟਿੱਪਣੀ ਕੀਤੀ ਆ। ਸੋ ਇਸ ਕਰਕੇ ਜ਼ਿੰਮੇਵਾਰ ਰਿਸਪੌਂਸੀਬਿਲਟੀ ਪ੍ਰਸ਼ਾਸਨ ਦੀ ਆ, ਪ੍ਰਸ਼ਾਸਨ ਜਵਾਬਦੇਹ ਆ, ਅਫਸਰ ਉਹੀ ਆ, ਉਹੀ ਰਹਿਣੇ ਆ, ਸਰਕਾਰਾਂ ਬਦਲਦੀਆਂ ਰਹਿਣੀਆਂ ਵਾ। ਸੋ ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਵੀ ਜੋ ਸਾਡਾ ਫੰਡਾਮੈਂਟਲ ਰਾਈਟ ਆ, ਸਾਡੇ ਉਮੀਦਵਾਰਾਂ ਦੇ ਨੋਮੀਨੇਸ਼ਨ ਫਾਈਲ ਕੀਤੇ ਜਾਣ। ਜਿਹੜਾ ਅੰਦਰ ਦੋ ਸੌ ਬੰਦਾ ਇਹਨਾਂ ਨੇ ਇਲੀਗਲ ਵਾੜਿਆ ਵਾ, ਜਿਵੇਂ ਕੱਲ ਸਾਡੇ ਕਾਗਜ਼ ਪਾੜੇ ਗਏ ਆ, ਉਹ ਪੁਲਿਸ ਦੀ ਜ਼ਿੰਮੇਵਾਰੀ ਹੋਊਗੀ ਸਾਡਾ ਉਮੀਦਵਾਰ ਸੇਫ ਰਵੇ। ਅੰਦਰ ਅਸੀਂ ਨਾਲ ਜਾਵਾਂਗੇ, ਸਾਡਾ ਇੱਕ ਲਾਇਰ ਜਾਊਗਾ ਨਾਲ, ਨਾਲ ਪ੍ਰੈਸ ਵਾਲੇ ਜਾਣ। ਨੋਮੀਨੇਸ਼ਨ ਦੀ ਜੋ ਪ੍ਰਕਿਰਿਆ ਵਾ, ਐਸਡੀਐਮ ਤੇ ਡੀਐਸਪੀ ਬਾਘਾਪੁਰਾਣਾ ਦੀ ਜ਼ਿੰਮੇਵਾਰੀ ਆ, ਉਹਨੂੰ ਪੂਰੀ ਕਰਾਵੇ। ਨਹੀਂ ਕਰਾਉਣਾ ਸਾਨੂੰ ਸਵਾਲ ਸਿੱਧਾ ਜਵਾਬ ਦੇਣ, ਅਸੀਂ ਮਾਨਯੋਗ ਹਾਈ ਕੋਰਟ ਦਾ ਮੂਵ ਹੋਈਏ ਫਿਰ ਤੇ ਇੱਥੇ ਆਪਦਾ ਰੋਸ ਪ੍ਰਦਰਸ਼ਨ ਕਰੀਏ।
ਅਮਲ ਸਾਹਿਬ, ਇੱਕ ਚੀਜ਼ ਹੋਰ ਕਹਿੰਦੇ ਰਹੇ ਇਹ ਕਿ ਜਿਹੜੇ ਧੱਕਾ ਆ ਉਹ ਅਕਾਲੀ ਦਲ ਕਾਂਗਰਸ ਦੀਆਂ ਸਰਕਾਰਾਂ ਕਰਦੀਆਂ ਰਹੀਆਂ, ਅਸੀਂ ਤਾਂ ਆਮ ਆਦਮੀ ਆਮ ਲੋਕਾਂ ਦੀ ਸਰਕਾਰ ਆ।
ਸ਼੍ਰੋਮਣੀ ਅਕਾਲੀ ਦਲ ਦੀ ਪੰਦਰਾਂ ਸਾਲ ਸਰਕਾਰ ਰਹੀ, ਕਿਤੇ ਕਾਗਜ਼ ਪਾੜੇ ਹੋਣ ਇਤਿਹਾਸ ਦੇ ਵਿੱਚ ਉਹਦੇ ਅਸੀਂ ਦੇਣਦਾਰ ਹੋਵਾਂਗੇ। ਕਿਤੇ ਕੋਈ ਵਿਖਾ ਦੇਣ ਸਾਨੂੰ ਕਿ ਕਿਤੇ ਵੀ ਕਾਗਜ਼ ਫਾੜੇ ਗਏ ਹੋਣ ਜਾਂ ਕਿਸੇ ਦੇ ਅਨਲੀਗਲੀ ਕਾਗਜ਼ ਕੈਂਸਲ ਕੀਤੇ ਗਏ ਹੋਣ। ਦੋ ਚੀਜ਼ਾਂ ਮੈਂ ਮਿਸਾਲ ਦੇ ਤੌਰ ਤੇ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੰਦਰਾਂ ਸਾਲ ਸਰਕਾਰ ਰਹੀ, ਕਿਤੇ ਵੀ ਹੋਇਆ ਹੋਵੇ, ਸਾਡੇ ਹਲਕੇ 'ਚ ਕਿਤੇ ਹੋਇਆ ਹੋਵੇ ਦਿਖਾ ਦੇਣ, ਕਿਤੇ ਕਾਗਜ਼ ਕੈਂਸਲ ਕੀਤੇ ਹੋਣ, ਕਿਤੇ ਕਾਗਜ਼ ਭਰ ਨਾ ਦਿੱਤੇ ਹੋਣ। ਇਹ ਪਰੰਪਰਾ ਜਿਹੜੀ ਪਹਿਲਾਂ ਕਾਂਗਰਸ ਨੇ ਇਹ ਪਾਈ ਸੀ, ਹੁਣ ਉਹ ਤੋਂ ਬਾਅਦ ਇਹ ਪਾ ਰਹੇ ਆ। ਜਿਵੇਂ ਪਹਿਲਾਂ ਸਾਡੇ ਐਡਵੋਕੇਟ ਸਾਹਿਬ ਨੇ ਤੇ ਸੁਖਜੀਤ ਸਿੰਘ ਮਾਹਲਾ ਨੇ ਤੁਹਾਨੂੰ ਦੱਸਿਆ ਕਿ ਸਾਡੇ ਹਲਕੇ 'ਚ ਕੋਟਲਾ ਮੇਹਰ ਸਿੰਘ ਵਾਲਾ ਪਿੰਡ ਪੈਂਦਾ, ਉੱਥੇ ਇੱਕ ਚੁੱਲ੍ਹਾ ਬੁਝਾਤਾ, ਇੱਕ ਚਿਰਾਗ ਇੱਕ ਘਰ ਦਾ ਬੁਝਾ ਦਿੱਤਾ ਗਿਆ ਜਿਹਦੇ ਤਿੰਨ ਬੱਚੇ ਨੇ ਤੇ ਨੌਜਵਾਨ ਵਿਚਾਰੇ ਦੀ ਘਰ ਦੀ ਹੈ। ਮੈਂ ਸਮਝਦਾ ਕਿ ਇਹੋ ਜਿਹਾ ਐਮ ਐਲ ਏ ਨਲਾਇਕ ਨਿਕੰਮਾ ਐਮ ਐਲ ਏ ਜਿਹੜਾ ਕਤਲ ਕਰਾਉਂਦਾ ਹੋਵੇ, ਜੇ ਇੰਨੀ ਇਹਨਾਂ 'ਚ ਤਾਕਤ ਹੈ, ਸਾਡੇ ਪੰਦਰਾਂ ਦੇ ਪੰਦਰਾਂ ਐਮ ਐਲ ਏ ਕੱਲ੍ਹ ਐਮ ਸੀ ਕੱਲ੍ਹ ਉਮੀਦਵਾਰ ਕੱਲ੍ਹ ਅੰਦਰ ਖੜੇ ਰਹੇ, ਸਾਰਾ ਵੀਡੀਓ ਦੇ ਵਿੱਚ ਵੀ ਹੈ। ਆਰ ਓ ਨੇ ਪਤਾ ਕੀ ਜਵਾਬ ਦਿੱਤਾ ਕਿ ਐਨ ਓ ਸੀ ਨਹੀਂ ਲੱਗੀ। ਐਨ ਓ ਸੀ ਦਾ ਮਤਲਬ ਹੀ ਨਹੀਂ, ਅਸੀਂ ਘੋਸ਼ਣਾ ਪੱਤਰ ਉਹਦੇ 'ਚ ਲਾਏ ਹੋਏ ਆ। ਤੇ ਉਹ ਮੈਂ ਜਦੋਂ ਉਹਨੂੰ ਜਵਾਬ ਮੰਗਿਆ ਐਂਡ ਤੇ, ਕਹਿੰਦਾ ਨਹੀਂ ਹੁਣ ਮੈਨੂੰ ਪਤਾ ਲੱਗ ਗਿਆ, ਕੱਲ੍ਹ ਨੂੰ ਮੈਂ ਨੋਮੀਨੇਸ਼ਨ ਲਾਊਂਗਾ। ਅੱਜ ਹੁਣ ਦੋ ਸੌ ਬੰਦਾ ਅੰਦਰ ਇਹਨਾਂ ਦਾ ਗੁੰਡਾ ਵਾੜਿਆ ਹੋਇਆ। ਆਹ ਸਾਰ ਸਾਹਿਬ ਕਹਿ ਰਹੇ ਨੇ, ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਕਿਸ ਬਿਹਾਫ ਤੇ ਕਹਿ ਰਹੇ ਨੇ ਅੰਦਰ ਬੰਦਾ ਕੋਈ ਨਹੀਂ। ਤੁਸੀਂ ਵੀ ਅੰਦਰ ਜਾਣਾ, ਅਸੀਂ ਵੀ ਜਾਣਾ।
ਜਿਹੜੇ ਉਹ ਰੰਗ ਬਰੰਗੇ ਵਾਲਾਂ ਵਾਲੇ ਬੰਦੇ ਵਾੜੇ ਆ, ਉਹ ਐਮਸੀ ਦੇ ਉਮੀਦਵਾਰ ਨੇ ਇੱਥੋਂ ਦੇ ਮੁੰਡੇ?
ਬਿਲਕੁਲ ਬਾਹਰ ਦੇ ਬੰਦੇ ਨੇ, ਵੋਟ ਵੀ ਹੈ ਨਹੀਂ, ਕਿਰਾਏ ਤੇ ਗੁੰਡੇ ਲਿਆਂਦੇ ਨੇ। ਕਿਰਾਏ ਤੇ ਗੁੰਡੇ ਲਿਆ ਕੇ, ਕੱਲ ਵੀ ਕਿਰਾਏ ਤੇ ਗੁੰਡੇ ਸੀ, ਕਿਰਾਏ ਦੇ ਗੁੰਡੇ ਜਿਹੜੇ ਲਿਆਂਦੇ ਸੀ ਉਹਨਾਂ ਨੇ ਕਾਗਜ਼ ਪਾੜੇ ਸਾਡੇ ਉਮੀਦਵਾਰਾਂ ਦੇ। ਅਸੀਂ ਕਾਗਜ਼ ਦੁਬਾਰਾ ਤਿਆਰ ਕਰਾ ਲਏ ਉਸੇ ਟਾਈਮ ਕਰਾ ਕੇ, ਪੰਦਰਾਂ ਦੇ ਪੰਦਰਾਂ ਉਮੀਦਵਾਰ ਸਾਡੇ ਨਾਲ ਆ। ਕੱਲ ਵੀ ਪੰਦਰਾਂ ਦੇ ਪੰਦਰਾਂ ਉਮੀਦਵਾਰ ਸਾਡੇ ਅੰਦਰ ਸੀ। ਇਸ ਕਰਕੇ ਮਿਲੀ ਭੁਗਤ ਆ ਪ੍ਰਸ਼ਾਸਨ ਦੀ ਵੀ, ਤੇ ਜਿਹੜਾ ਇੱਥੇ ਆਰ ਓ ਆ ਉਹ ਵੀ ਬਰਾਬਰ ਗੁੰਡਾਗਰਦੀ ਕਰਦਾ, ਤੇ ਆਹ ਜਿਹੜੇ ਖੜੇ ਇਹ ਵੀ ਬਰਾਬਰ ਗੁੰਡਾਗਰਦੀ ਕਰਦੇ ਆ, ਉਹਨਾਂ ਨਾਲ ਮਿਲੇ ਹੋਏ ਆ।
ਮਤਲਬ ਸਾਹਿਬ ਜੀ ਅੱਜ ਵੀ ਕਾਗਜ਼ ਨਾ ਭਰਨ ਦਿੱਤੇ ਗਏ, ਮੰਨ ਲਓ ਤੁਸੀਂ ਧਰਨੇ ਤੇ ਬਹਿੰਦੇ ਆ,
ਮੈਂ ਇਸ ਗੱਲ ਦਾ ਜਵਾਬ ਦਿੰਦਾ, ਇਹ
ਅਸੀਂ
ਫਿਰ ਅੱਜ ਟਾਈਮ ਲੰਘ ਗਿਆ, ਫਿਰ ਕੀ ਕਰੋਗੇ?
ਅਕਾਲੀ
ਅਸੀਂ ਅਸੀਂ ਬਿਲਕੁਲ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ। ਇਹਨਾਂ ਸਾਰਿਆਂ ਦੀਆਂ ਮੂਵੀਆਂ ਬਣਾ ਕੇ ਫੋਟੋ ਲੈ ਕੇ ਜਿਹੜੇ ਜਿਹੜੇ ਅਫਸਰ ਅੰਦਰ ਨੇ, ਮੁਲਾਜ਼ਮ ਗੇਟ ਤੇ ਆ, ਜਿਹੜੇ ਜਿਹੜੇ ਬੰਦ ਕਰੀ ਬੈਠੇ ਆ ਅੰਦਰ, ਉਹਨਾਂ ਬੰਦਿਆਂ ਨੂੰ ਵਾੜ ਕੇ ਨਵਾਲ ਇਹਨਾਂ ਨੂੰ ਬਰਾਬਰ ਘੜੀਸਾਂਗੇ। ਜਿੰਨੇ ਆਰ ਓ ਆ ਜਿਹੜਾ ਇੱਥੇ, ਉਹਨੂੰ ਵੀ ਬਰਾਬਰ ਘੜੀਸਾਂਗੇ, ਕਿਉਂਕਿ
ਦੋ ਹਜ਼ਾਰ ਬਾਰਾਂ ਦੇ ਵਿੱਚ ਜੀ ਅਕਾਲੀ ਸਰਕਾਰ ਵੇਲੇ ਬਾਘੇ ਪੁਰਾਣੇ ਮਿਊਨਿਸਪਲ ਚੋਣਾਂ ਹੋਈਆਂ ਸੀ। ਮੈਂ ਉਸ ਗੱਲ ਦਾ ਗਵਾਹ, ਮੈਂ ਬਾਰਾਂ ਨੰਬਰ ਵਾਰਡ ਤੋਂ ਐਮਸੀ ਚੁਣਿਆ ਗਿਆ ਸੀ। ਮੇਰੇ ਵਿਰੁੱਧ ਚਾਰ ਕੈਂਡੀਡੇਟ ਖੜੇ ਸੀ। ਇਹ ਜੇ ਇਹ ਕਹਿੰਦੇ ਨਾ ਵੀ ਅਕਾਲੀ ਦਲ ਨੇ ਗੁੰਡਾਗਰਦੀ ਕਰਦੇ ਸੀ, ਮੇਰੇ ਵਿਰੁੱਧ ਚਾਰ ਕੈਂਡੀਡੇਟ ਖੜੇ ਸੀ, ਕਾਂਗਰਸ ਪਾਰਟੀ ਦਾ, ਬਹੁਜਨ ਸਮਾਜ ਪਾਰਟੀ ਦਾ, ਇੱਕ ਆਜ਼ਾਦ। ਨਿਰਪੱਖ ਚੋਣਾਂ ਹੋਈਆਂ ਸੀ। ਪੰਦਰਾਂ ਵਾਰਡਾਂ ਚੋਂ ਚੌਦਾਂ ਅਕਾਲੀ ਦਲ ਜਿੱਤੇ ਤੇ ਇੱਕ ਚੋਂ ਕਾਂਗਰਸ ਦਾ ਕੈਂਡੀਡੇਟ ਜਿੱਤਿਆ ਸੀ।
ਮੈਂ ਇਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਝੂਠੇ ਇਲਜ਼ਾਮ ਜਿਹੜੇ ਲਾਉਂਦੇ ਆ, ਦੋ ਹਜ਼ਾਰ ਬਾਰਾਂ ਦੇ ਸਾਰੇ ਇੱਥੇ ਵਾਰਡਾਂ ਦੇ ਪੰਦਰਾਂ ਪੰਦਰਾਂ ਵਾਰਡਾਂ 'ਚ ਨਿਰਪੱਖ ਚੋਣਾਂ ਹੋਈਆਂ ਸੀ।
ਉਹ ਤਾਂ ਕਹਿੰਦੇ ਗੁੰਡਾਗਰਦੀ ਸਾਨੂੰ ਸਿਖਾਈ ਅਕਾਲੀਆਂ ਨੇ ਆ।
ਇਹ ਤਾਂ ਹੁਣ ਇਹਨਾਂ ਨੇ ਬਸ਼ਰਮ ਹੋ ਗਏ ਜੀ, ਇਹ ਇਹਨਾਂ ਦੇ ਕੋਲੇ ਜਵਾਬ ਕੋਈ ਨਹੀਂ। ਕੱਲ ਇਹਨਾਂ ਦਾ ਐਮਐਲਏ ਕਹਿੰਦਾ ਸੀ ਵੀ ਅਕਾਲੀ ਦਲ ਜਾਣ ਕੇ ਰੌਲਾ ਪਾਉਂਦੇ ਆ, ਵੀ ਇਹਨਾਂ ਕੋਲ ਕੈਂਡੀਡੇਟ ਹੀ ਹੈ ਨਹੀਂ ਖੜਾਉਣ ਨੂੰ, ਇਹ ਤਾਂ ਰੌਲਾ ਪਾਉਂਦੇ ਆ। ਅਸੀਂ ਕੱਲ ਇੱਥੇ ਪੰਦਰਾਂ ਦੇ ਪੰਦਰਾਂ ਕੈਂਡੀਡੇਟ ਲਾਈਨ 'ਚ ਖੜੇ ਰਹੇ ਚਾਰ ਘੰਟੇ, ਮੂਵੀ ਉਸ ਦੀ ਬਣੀ ਆ, ਵੀਡੀਓਗ੍ਰਾਫੀ ਕੀਤੀ ਆ ਪੱਤਰਕਾਰਾਂ ਨੇ, ਤੇ ਇਹਨਾਂ ਨੇ ਦੂਜੀਆਂ ਪਾਰਟੀਆਂ 'ਚੋਂ ਲੌਲੀਪੌਪ ਦੇ ਕੇ ਖਰੀਦ ਕੇ ਬੰਦੇ ਤੇ ਖੜਾਏ ਆ।
ਹੁਣ ਇਹਨਾਂ ਨੂੰ ਪੁੱਛੋ ਵੀ ਇਹ ਇੱਕ ਇਸ ਬਿਹਾਵ ਤੇ ਨਹੀਂ ਲੰਘਣ ਦੇ ਰਹੇ।
ਹਾਂਜੀ ਸ਼੍ਰੀਮਾਨ ਜੀ, ਦੱਸੋ ਮੇਰਾ ਭਰਾ।
ਕੀ ਆਇਡੈਂਟੀਫਿਕੇਸ਼ਨ ਹੈ ਤੁਹਾਡੀ? ਦੱਸੋ ਦੱਸੋ ਕੀ ਆ
ਏਐਸਆਈ। ਏਐਸਆਈ।
ਏਐਸਆਈ ਕੀ ਨਾਮ?
ਕੀ ਸ਼ੁਭ ਨਾਮ ਤੁਹਾਡਾ?
ਬਲਜਿੰਦਰ ਸਿੰਘ।
ਕਿ- ਕਿੱਥੇ ਤੈਨਾਤੀ ਤੁਹਾਡੀ?
ਹਾਂਜੀ, ਮੈਂ ਚੌਂਕੀ ਇੰਚਾਰਜ ਦੀਨਾ ਸਾਹਿਬ।
ਤੈਨਾਤੀ ਕਿੱਥੇ ਤੁਹਾਡੀ? ਦੀਨਾ ਸਾਹਿਬ ਚੌਂਕੀ ਇੰਚਾਰਜ ਹੋ, ਤੁਸੀਂ ਗੇਟ ਤੇ ਖੜੇ ਹੋ, ਸਾਨੂੰ ਦੱਸੋਗੇ ਵੀ ਸਾਡੇ ਉਮੀਦਵਾਰ ਨੂੰ ਕਿਉਂ ਰੋਕਿਆ ਤੁਸੀਂ?
ਉਮੀਦਵਾਰ ਇਕੱਲੇ ਭੇਜੋ।
ਹਾਂਜੀ, ਜੇ ਜੇ ਅੰਦਰ ਜਿਹੜੇ ਦੋ ਸੌ ਗੁੰਡਾ ਵੜਿਆ, ਤੁਸੀਂ ਜ਼ਿੰਮੇਵਾਰੀ ਜ਼ਿੰਮੇਵਾਰ ਹੋਵੋਗੇ?
ਕੋਈ ਅੰਦਰ ਗੁੰਡਾ। ਜ਼ਿੰਮੇਵਾਰ ਆ।
ਤੁਸੀਂ ਜ਼ਿੰਮੇਵਾਰ ਆ? ਖੋਲੋ, ਅਸੀਂ ਉਮੀਦਵਾਰ ਭੇਜਦੇ ਹਾਂ।
ਭੇਜੋ ਜੇ ਤੂੰ
ਖੋਲੋ, ਤੁਸੀਂ ਜ਼ਿੰਮੇਵਾਰੀ ਭੇਜਦੇ ਹਾਂ।
ਉਮੀਦਵਾਰ ਸਾਰੇ ਪਿੱਛੇ ਚੱਲ ਜਾਓ, ਉਮੀਦਵਾਰ ਇੱਥੇ
ਉਮੀਦਵਾਰ ਖੜ ਜਾਂਦੇ,
ਕੋਈ ਨਹੀਂ ਅੰਦਰ ਆਊਗਾ।
ਪ੍ਰੈਸ ਵਾਲੇ ਵੀ ਜਾਣਗੇ, ਮੈਂ ਨਾਲ ਜਾਣਾ, ਮੈਂ ਆਇਡੈਂਟੀਫਿਕੇਸ਼ਨ ਦੇਣੀ ਆ।
ਅਥਾਰਟੀ ਦੇਣੀ ਹੈ।
ਅਥਾਰਟੀ ਆ ਪਾਰਟੀ ਦੀ, ਮੈਂ ਹੈਡ ਆ ਪਾਰਟੀ ਦਾ।
ਅਥਾਰਟੀ ਦੇਣੀ ਆ ਪਾਰਟੀ। ਅਥਾਰਟੀ ਤੋਂ ਬਿਨਾ
ਜੇ ਉਹ ਜਾਣ ਦੀ ਆਗਿਆ ਉਹ ਭੇਜ ਦਾਂਗੇ।
ਤੁਸੀਂ ਅਫਸਰ ਤਾਂ ਬੁਲਾਓ ਨਾ ਕੋਈ ਉੱਪਰ, ਕੋਈ ਐਸਡੀਐਮ, ਤਹਿਸੀਲਦਾਰ, ਕਿਸੇ ਨੂੰ ਤਾਂ ਬੁਲਾਓ।
ਪਾਰਟੀ ਦੇ ਹਲਕਾ ਇੰਚਾਰਜ ਆ, ਇਹਨਾਂ ਨੇ ਆਪਦੀ ਪਾਰਟੀ ਦਾ ਉੱਥੇ ਰეკਮੈਂਡੇਸ਼ਨ ਲੈਟਰ ਦੇਣਾ, ਜਿਹਦੇ ਉੱਤੇ ਇਹਨਾਂ ਨੂੰ ਚੋਣ ਸਿੰਬਲ ਮਿਲਣੇ ਆ, ਅਲਾਟ ਹੋਣੇ ਆ।
ਸਿੰਬਲ ਅਲਾਟ ਹੋਣੇ ਆ ਜੀ।
ਦੇਣਾ।
ਤੇ ਤੁਸੀਂ ਕਿਵੇਂ ਰੋਕ ਸਕਦੇ ਹੋ ਇਸ ਗੱਲ ਤੋਂ? ਇਕੱਲੇ ਜਾਣਗੇ ਇਹ?
ਅਸੀਂ ਕਿਸੇ ਨੂੰ ਨਹੀਂ ਰੋਕਦੇ, ਠੀਕ ਆ?
ਇਕੱਲੇ ਜਾਵਾਂਗੇ।
ਅਸੀਂ ਰੋਕਦੇ ਨਹੀਂ। ਦੇਖੋ ਮੇਰੀ
ਤੁਸੀਂ ਸ਼੍ਰੀਮਾਨ ਜੀ ਉਮੀਦਵਾਰ ਜਾਣਗੇ, ਉਮੀਦਵਾਰ ਦੇ ਨਾਲ ਪ੍ਰਪੋਜ਼ਰ ਜਾਂਦਾ ਵਾ, ਸਿਗਨੇਚਰ ਹੋਣੇ ਆ।
ਹਾਂਜੀ ਹਾਂਜੀ,
ਠੀਕ ਹੈ ਜੀ, ਨਾਲ ਸਾਡਾ ਲਾਇਰ ਜਾਊਗਾ, ਨਾਲ ਪ੍ਰੈਸ ਜਾਊਗੀ, ਇੱਕ ਜਣਾ, ਉਮੀਦਵਾਰ ਤੋਂ ਬਿਨਾਂ ਕੋਈ ਬੰਦਾ ਨਹੀਂ ਜਾਊਗਾ ਹੋਰ।
ਹਾਂਜੀ, ਜਾਓ।
ਅਸੀਂ ਵਾਅਦਾ, ਉਮੀਦਵਾਰ ਆ ਜਾਓ ਜੀ ਸਾਈਡ ਤੇ। ਉਮੀਦਵਾਰ ਮਾਲਾ ਸਾਹਿਬ, ਉਮੀਦਵਾਰ ਬੁਲਾ ਲਓ ਅੱਗੇ। ਆ ਜਾਓ, ਨੰਗ ਨੰਗ ਕਰੋ ਕੰਮ ਤੁਸੀਂ।
ਬਾਘਾ ਪੁਰਾਣਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਲਗਾਤਾਰ, ਜਿਹੜੇ ਹੁਣ ਕਹਿੰਦੇ ਕਿ ਉਮੀਦਵਾਰ ਇਕੱਲਿਆਂ ਨੂੰ ਜਾਣ ਦੇਵਾਂਗੇ, ਤਾਂ ਤਸਵੀਰਾਂ ਦਿਖਾ ਰਹੇ ਹਾਂ ਬਾਘਾ ਪੁਰਾਣਾ ਦਫ਼ਤਰ।
ਕਿਹੜੇ ਕਿਹੜੇ ਬਾਈ ਉਮੀਦਵਾਰ, ਤੁਸੀਂ ਉਮੀਦਵਾਰ ਆ? ਨਹੀਂ ਨਹੀਂ, ਉਮੀਦਵਾਰ ਬੁਲਾਓ।
ਸਾਨੂੰ ਕੀ ਪਤਾ ਤੁਸੀਂ, ਸਾਨੂੰ ਕੀ ਪਤਾ ਉਹ ਵਰਦੀ ਪਾ ਕੇ ਖੜਾ ਦਾ ਹੋਵੇ। ਕਾਰਡ ਚੈੱਕ ਕਰੋ ਜਿਹੜੀ ਕਰਨ ਵਾਲੀ ਗੱਲ ਹੈ।
ਸਰਦਾਰ ਜੀ, ਉਮੀਦਵਾਰ ਖੜੇ ਆ, ਉਮੀਦਵਾਰ ਨੂੰ ਲੰਘਾ ਦਿਓ। ਆ ਡੀਐਸਪੀ ਸਾਹਿਬ ਨੂੰ ਪੁੱਛ ਲਓ ਇੱਕ ਮਿੰਟ। ਡੀਐਸਪੀ ਸਾਹਿਬ, ਡੀਐਸਪੀ ਸਾਹਿਬ, ਸਾਡੀ ਅਰਜ਼ ਆ, ਉਮੀਦਵਾਰਾਂ ਨੂੰ ਕਿਉਂ ਨਹੀਂ ਅੰਦਰ ਜਾਣ ਦਿੱਤਾ ਜਾ ਰਿਹਾ?
ਹਾਂਜੀ। ਉਮੀਦਵਾਰ ਫਾਈਲ ਲੈ ਕੇ ਆਓ, ਦਿਓ।
ਨਹੀਂ, ਜਿਹੜਾ ਅੰਦਰ ਦੋ ਸੌ ਬੰਦਾ ਵਾ, ਤੁਸੀਂ ਜ਼ਿੰਮੇਵਾਰੀ ਚੱਕਦੇ ਹੋ ਜੇ ਨਹੀਂ ਪਾੜਨਗੇ ਉਹ? ਡੀਐਸਪੀ ਸਾਹਿਬ, ਡੀਐਸਪੀ ਸਾਹਿਬ, ਤੁਸੀਂ ਰਿਸਪੌਂਸਿਬਿਲਟੀ ਲੈਂਦੇ ਹੋ? ਇਹ ਡੀਐਸਪੀ ਸਾਹਿਬ, ਡੀਐਸਪੀ ਸਾਹਿਬ
ਓਏ ਧੱਕਾ ਮਾਰਦੇ ਪਏ ਵੇਖੀ।
ਅੰਦਰ ਜਾਣ ਦਿੰਦੇ ਪਏ ਪੱਤਰਕਾਰਾਂ ਨੂੰ।
ਇਹ ਪੱਤਰਕਾਰਾਂ ਨਾਲ ਵੀ
ਹੈਲੋ, ਆ ਮੀਡੀਆ ਬਣਾ, ਆ ਮੀਡੀਆ ਨਾਲ ਬਦਸਲੂਕੀ ਕੀਤੀ ਜਾ ਰਹੀ ਆ। ਆ ਸਾਰੇ ਪੰਜਾਬ ਪੁਲਿਸ ਦਾ ਧੱਕਾ ਦੇਖੋ, ਤੁਸੀਂ ਦੇਖ ਸਕਦੇ ਹੋ ਇਹ ਮੀਡੀਆ ਧੱਕਾ। ਅਸੀਂ ਅਸੀਂ ਯੈਲੋ ਕਾਰਡ ਹੋਲਡਰ, ਸਾਨੂੰ ਫਿਰ ਵੀ ਰੋਕਿਆ ਜਾ ਰਿਹਾ, ਸਿੱਧਾ ਸ਼ਰੇਆਮ ਧੱਕਾ। ਇਹ ਪੰਜਾਬ ਇਹ ਪੰਜਾਬ ਪੁਲਿਸ ਦੀ ਗੁੰਡਾਗਰਦੀ ਹੈ, ਸੱਚ ਪੰਜਾਬ ਪੁਲਿਸ ਦੀ ਗੁੰਡਾਗਰਦੀ ਹੈ, ਇਹ ਪੰਜਾਬ ਪੁਲਿਸ ਦੀ ਗੁੰਡਾਗਰਦੀ ਹੈ, ਮੁਰਦਾਬਾਦ। ਇਹ ਪੰਜਾਬ ਪੁਲਿਸ ਦੀ ਗੁੰਡਾਗਰਦੀ ਹੈ, ਜਿਹੜਾ ਮੀਡੀਆ ਨਾਲ ਵੀ ਬਦਸਲੂਕੀ ਕੀਤੀ ਜਾ ਰਹੀ ਹੈ, ਬਦਸਲੂਕੀ ਕੀਤੀ ਜਾ ਰਹੀ ਹੈ। ਇਹ ਸਾਰਾ ਕੁਝ ਸਾਰਾ ਕੁਝ ਪੁਲਿਸ ਪ੍ਰਸ਼ਾਸਨ ਦੀ ਨੱਕ ਹੇਠ ਹੋ ਰਿਹਾ ਸਾਰਾ ਕੁਝ,
ਸਾਰਾ ਪ੍ਰਸ਼ਾਸਨ ਦੀ ਪੁਲਿਸ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ। ਤੁਹਾਡੇ ਵੀ ਨਿੱਕੇ ਨਿੱਕੇ ਨਿਆਣੇ ਆ, ਤੁਹਾਡੇ ਵੀ ਨਿੱਕੇ ਨਿੱਕੇ ਨਿਆਣੇ ਆ, ਜਿਹੜੇ ਅੰਦਰ ਜਾਣਗੇ ਉਹਨਾਂ ਦੇ ਨਿੱਕੇ ਨਿੱਕੇ ਨਿਆਣੇ ਹੋਣੇ ਆ।
ਪਹਿਲਾਂ ਪ੍ਰੈਸ ਸਾਡੇ ਕਿੰਨੇ ਕਿੰਨੇ ਜਣੇ ਪ੍ਰੈਸ? ਤਿੰਨ ਜਣੇ, ਤਿੰਨ ਜਣੇ, ਅਸੀਂ ਤਿੰਨ ਜਣੇ। ਆ ਮੁੰਡਾ, ਹੁਣ ਮੇਰੀ ਗੱਲ ਸੁਣੋ। ਸਾਰੇ ਪਤਾ ਕੀ ਆ, ਗੇਟ ਤੇ ਬੰਦੇ ਲੋਕਲ ਲਾਓ, ਰਿਕਵੈਸਟ ਆ ਸਾਨੂੰ, ਜੇ ਸਾਨੂੰ ਅੰਦਰ ਆਉਣ ਵਿੱਚ ਸੰਘਰਸ਼ ਕਰਨਾ ਪੈ ਗਿਆ। ਨਹੀਂ ਆਉਣੀ ਹੁਣ ਹੁਣ ਮੇਰੀ ਗੱਲ ਸੁਣੋ, ਇਹਨੇ ਸਾਨੂੰ ਸਿੱਧਾ ਕਹਿਤਾ ਵੀ ਬਾਈ ਨੇ ਅੰਦਰ ਨਹੀਂ ਆਉਣਾਗਾ, ਤੂੰ ਕਮ ਸੇ ਕਮ ਸਾਡੀ ਆਇਡੈਂਟੀ ਚੈੱਕ ਕਰ ਲੈ।
ਕੋਈ ਗੱਲ ਨਹੀਂ, ਮੈਂ ਲੰਘਾ ਦਿੰਦਾ।